ਬਾਬਾ ਅਜੀਤ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ, ਅ, ਕਾਫੀ ਖੁਸ਼ੀਆਂ ਨੇ, ਤਿਆਰੀਆਂ ਵੀ ਚੱਲ ਰਹੀਆਂ, ਸ- ਸੰਗਤ ਵੀ ਨਤਮਸਤਕ ਹੋ ਰਹੀ ਹੈ ਤੇ ਇਤਿਹਾਸ ਅ, ਜਾਣਨਾ ਚਾਹੁੰਦੀ ਹੈ ਬਾਬਾ ਅਜੀਤ ਸਿੰਘ ਜੀ ਦਾ।
ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਵੱਡੇ ਸਾਹਿਬਜ਼ਾਦੇ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ, ਜਗਤ ਮਾਤਾ ਸੁੰਦਰੀ ਕੌਰ ਜੀ ਦੇ ਲਾਲ ਸਨ, ਜਿਨ੍ਹਾਂ ਦਾ ਆਗਮਨ ਸ਼ਹਿਰ ਪੰਪਟਾ ਕੀ ਸੁਧ ਲਹੀ, ਜਿੱਥੇ ਦਸ਼ਮੇਸ਼ ਪਿਤਾ ਜੀ ਨੇ ਦਸਤਾਰ ਮੁਕਾਬਲੇ, ਬਾਣੀਆਂ ਰਚੀਆਂ, ਕਵੀ ਦਰਬਾਰ ਰਚਾਏ ਗਏ। ਇਹ ਪੌਂਟਾ ਹਰਿਆਣੇ 'ਚ ਪੈਂਦਾ ਜੀ, ਜਿੱਥੇ ਪੌਂ ਟਿਕਾ, ਪੌਂ ਹਰਿਆਣੇ 'ਚ ਪੈਰ ਨੂੰ ਕਹਿੰਦੇ ਆ ਜੀ, ਤੇ ਪੌਂ ਟਿਕਾ। ਤੇ ਮਹਾਰਾਜ ਨੇ ਯੁੱਧ ਵੀ ਕੀਤੇ, ਜੰਗਾਂ ਵੀ ਕੀਤੀਆਂ, ਬੜੇ ਬੜੇ ਕਵੀ ਵੀ, ਕਵੀਆਂ ਦੀ ਰਚਨਾ ਜਿਹੜੀ ਮਹਾਰਾਜ ਜੀ ਨੇ ਕਰਾਈ ਬੜੇ ਪਿਆਰ ਨਾਲ। ਤੇ ਸੋਲਾਂ ਸੌ ਛਿਆਸੀ ਨੂੰ ਜੀ, ਸੰਨ ਸੋਲਾਂ ਸੌ ਛਿਆਸੀ ਨੂੰ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀਆਂ ਦਾ ਪੌਂਟਾ ਸਾਹਿਬ ਦੀ ਧਰਤੀ ਤੇ ਆਗਮਨ ਹੁੰਦਾ ਜੀ। ਦਸ਼ਮੇਸ਼ ਪਿਤਾ ਜੀ ਜੰਗ ਜਿੱਤ ਕੇ ਆਉਂਦੇ ਆ ਤੇ ਜਦੋਂ ਉਹਨਾਂ ਨੂੰ ਖੁਸ਼ਖਬਰੀ ਮਿਲਦੀ ਆ, ਮਹਾਰਾਜ ਤੁਹਾਡੇ ਘਰ ਲਾਲ ਦਾ ਆਗਮਨ ਹੋਇਆ, ਅਕਾਲ ਪੁਰਖ ਨੇ ਕਿਰਪਾ ਕੀਤੀ ਹੈ। ਤੇ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਗਰੀਬ ਨਵਾਜ਼ ਸੱਚੇ ਪਾਤਸ਼ਾਹ ਕਹਿਣ ਲੱਗੇ, ਇਹਨਾਂ ਦਾ ਨਾਮ- ਨਾਮ ਰੱਖੋ ਅਜੀਤ ਸਿੰਘ। ਤੋ ਇਸੇ ਚਮਕੌਰ ਸਾਹਿਬ ਦੀ ਧਰਤੀ ਤੇ ਵੀ ਮਹਾਰਾਜ ਨੇ ਕਿਹਾ ਸੀ, ਨਾਮ ਕਾ ਅਜੀਤ ਹੂੰ ਜੀਤਾ ਨਾ ਜਾਊਂਗਾ, ਗਰ ਹਾਰ ਗਿਆ ਤਾਂ ਜੀਤਾ ਨਾ ਆਊਂਗਾ। ਤੇ ਅੱਜ ਤੱਕ ਉਹਨਾਂ ਨੂੰ ਕੋਈ ਜਿੱਤਣ ਵਾਲਾ ਨਹੀਂ ਜੰਮਿਆ ਦੁਨੀਆ 'ਚ।
ਅੱਜ ਕੱਲ੍ਹ ਦੇ ਜਿਹੜੇ ਲੋਕ ਨੇ ਉਹ ਵੀ ਤਾਂ ਇਹ ਵੀ ਤਰਕ ਕਰਦੇ ਨੇ ਕਿ ਚਮਕੌਰ ਦੀ ਗੜੀ ਦੇ ਵਿੱਚ ਇੱਕ ਪਾਸੇ ਦਸ ਲੱਖ ਫੌਜ, ਇੱਕ ਪਾਸੇ ਬਾਬਾ ਅਜੀਤ ਸਿੰਘ, ਜੁਝਾਰ ਸਿੰਘ ਤੇ ਉਹ ਚਾਲੀ ਸਿੰਘ, ਤੇ ਅਹ, ਕਿਵੇਂ ਵੇਖਦੇ ਹੋ?
ਦਸ਼ਮੇਸ਼ ਪਿਤਾ ਜੀ ਤੇ ਕੋਈ ਤਰਕ ਨਹੀਂ ਕਰ ਸਕਦਾ, ਅਕਾਲ ਪੁਰਖ ਦਾ ਆਪ ਰੂਪ ਨੇ ਜੀ।
ਹਾਂਜੀ।
ਉਹਨਾਂ ਨੂੰ ਆਪਣਾ ਸੁਤ ਮੈਂ ਤੋਹੇ ਨਿਵਾਜਾ, ਪੰਥ ਪ੍ਰਚਾਰ ਕਰਵੇ ਕੋ ਸਾਜਾ। ਜਿਹੜਾ ਦਸ਼ਮੇਸ਼ ਪਿਤਾ ਜੀ ਤੇ ਸ਼ੱਕ ਕਰੇਗਾ, ਅਹ ਗੀਤਾ ਜੀ ਸ਼ਬਦ ਆਉਂਦਾ ਜੀ, ਭਗਵਾਨ ਕ੍ਰਿਸ਼ਨ ਜੀ ਕਹਿੰਦੇ ਆ ਸ਼ੰਸ਼ ਜਈ ਆਤਮਾ ਬਿਨਸ਼ਤੀ, ਜਿਹੜਾ ਆਪਣੇ ਗੁਰੂ ਪੀਰ ਪੈਗੰਬਰ ਤੇ ਸ਼ੱਕ ਕਰੂਗਾ ਉਹ ਭਲਾ ਕਿਵੇਂ ਹੋਊਗਾ?
ਇੱਥੇ ਸ਼ਹੀਦਾਂ ਦੀ ਧਰਤੀ ਤੋਂ ਅੱਜ ਅ, ਜਿਹੜਾ ਬਾਬਾ ਅਜੀਤ ਸਿੰਘ ਜੀ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ, ਤਾਂ ਨੌਜਵਾਨੀ ਨੂੰ ਕੀ ਅਪੀਲ ਕਰਨੀ ਚਾਹੋਗੇ? ਅ, ਇੱਕ ਸ਼ੁਰੂਆਤ ਹੁੰਦੀ ਹੈ ਹਰ ਇੱਕ ਚੰਗੇ ਕੰਮ ਨੂੰ ਸ਼ੁਰੂ ਕਰਨ ਦੀ, ਤਾਂ ਉਹ ਔਖਾ ਹੁੰਦਾ, ਤਾਂ ਉਸ ਨੂੰ ਕਿਵੇਂ ਸਰਲ ਕਰਨਾ, ਜਿਵੇਂ ਭਾਵ ਸਵੇਰੇ ਉੱਠ ਕੇ ਨਿਤਨੇਮ ਦੇ ਨਾਲ ਜੁੜਨਾ ਅ, ਜਾਂ ਅ, ਲੋਕ ਭਲਾਈ ਕਾਰਜਾਂ ਦੇ ਨਾਲ ਜੁੜਨਾ, ਤਾਂ ਕੀ ਅਪੀਲ ਕਰਨੀ ਚਾਹੋਗੇ, ਤਾਂ ਕਿਸ ਤਰ੍ਹਾਂ ਜਿਹੜੀ ਇਹ ਸ਼ੁਰੂਆਤ ਕਰਨੀ?
ਜੀ। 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 ਸਭ ਤੋਂ ਪਹਿਲਾਂ ਵਿੱਦਿਆ ਪੜ੍ਹੋ, ਪੜ੍ਹਾਈ ਕਰੋ, ਵਿੱਦਿਆ ਵਿਚਾਰੀ ਤਾਂ ਪਰਉਪਕਾਰੀ, ਕਾਰੋਬਾਰ ਕਰੋ, ਸਭ ਤੋਂ ਪਹਿਲਾਂ ਮਾਂ-ਬਾਪ ਦਾ ਸਤਿਕਾਰ ਕਰੋ।
ਭਗਤ ਰਵਿਦਾਸ ਜੀ ਦਾ ਪ੍ਰਕਾਸ਼ ਪੁਰਬ ਮਨਾਉਣਾ, ਤਾਂ ਭਗਤ ਕਹੋ, ਗੁਰੂ ਕਹੋ, ਤਾਂ ਇਸ ਦੇ ਉੱਤੇ ਵੀ ਕਾਫੀ ਜਿਹੜੇ ਤਰਕ ਜਿਹੜੇ ਨੇ, ਤਾਂ ਕੀ ਕਹਿਣਾ ਚਾਹੋਗੇ ਤੁਸੀਂ ਜਿੱਥੇ ਗੁਰਬਾਣੀ ਦੇ ਵਿੱਚ ਭਗਤ ਲਿਖਿਆ ਹੋਇਆ ਤੇ ਉੱਥੋਂ ਆਪਣੀ ਮਰਜ਼ੀ ਨਾਲ ਗੁਰੂ ਮਨਾਉਣਾ?
ਜੀ ਜੀ ਜੀ। ਹਾਂਜੀ। ਭਗਤ ਰਵਿਦਾਸ ਜੀ ਸ਼ਬਦ ਕਬੀਰ ਭਗਤ ਜੀ, ਨਾਮਦੇਵ ਭਗਤ ਜੀ ਮਹਾਰਾਜ, ਬਾਬੇ ਫਰੀਦ ਜੀ, ਧੰਨਾ ਭਗਤ ਜੀ ਲਿਖਿਆ।
ਜੀ ਬਿਲਕੁਲ।
ਪਰ ਇੱਥੇ ਪੁਆਇੰਟ ਕੀ ਆ, ਈਰਖਾ ਵਾਲੀ ਗੱਲ ਆ ਗਈ ਨਾ, ਜਿਹੜੇ ਕਹਿੰਦੇ ਜਿਵੇਂ ਆਮ ਭਗਤ ਜਾਂ ਤੁਰੇ ਫਿਰਦਾ ਕੋਈ ਭਗਤ ਆ ਵਿਚਾਰਾ ਜੀ, ਕੋਈ ਨਾ, ਜਿਵੇਂ ਆਮ ਨਹੀਂ ਤੁਰੇ ਫਿਰਦੇ, ਉਹ ਉਹ ਕਹਿੰਦੇ ਆ ਅਸੀਂ ਭਗਤ ਤੇ ਰੱਬ ਦੇ ਨੇ ਉਹ, ਭਗਤ ਕਹਿਣ 'ਚ ਹਰਜ ਨਹੀਂ, ਸਰੀਰ ਭਗਤ ਹੋ ਸਕਦਾ, ਪਰ ਤੁਸੀਂ ਮੰਨਦੇ ਹੋ ਵੀ ਸ਼ਬਦ ਗੁਰੂ ਹੈ।
ਹੂੰ। ਹੂੰ ਹੂੰ। ਹਾਂਜੀ ਬਿਲਕੁਲ। ਹਾਂ। ਜੀ ਬਿਲਕੁਲ। ਹੂੰ। ਬਿਲਕੁਲ।
ਇਸੇ ਕਰਕੇ ਬਾਬੇ ਗੁਰੂ ਰਵਿਦਾਸ ਜੀ ਕਬੀਰ ਸਾਹਿਬ ਨੂੰ ਗੁਰੂ ਮਹਾਰਾਜ ਬਾਣੀ ਨੂੰ ਗੁਰੂ ਤਾਂ ਕਿਹਾ, ਕਿਉਂਕਿ ਗੁਰੂ ਸ਼ਬਦ ਹੈ, ਗੁਰੂ ਸ਼ਬਦ ਤਾਂ ਇੱਕ ਹੈ ਜੀ, ਸਰੀਰ ਦਾ ਨਾਂ ਹੋ ਸਕਦਾ ਭਗਤ, ਸੰਤ, ਸਾਧੂ, ਪਰ ਉਹ ਗੱਲ ਇਹ ਨਹੀਂ ਜਿਹੜੀ ਈਰਖਾ ਨਾਲ ਗੱਲ ਕਰਨੀ ਨਾ ਵੀ ਭਗਤ।
ਬਿਲਕੁਲ।
ਤੁਸੀਂ ਕਦੇ ਸੋਚੋ, ਕਬੀਰ ਸਾਹਿਬ ਜੀ, ਰਵਿਦਾਸ ਜੀ, ਨਾਮਦੇਵ, ਸਧਨਾ ਜੀ, ਇਹਨਾਂ ਨੂੰ ਧੰਨਾ ਜੀ ਨੂੰ ਗਰੀਬ ਪਰਿਵਾਰਾਂ 'ਚ ਦੱਸਿਆ ਵੀ ਗਰੀਬ ਸੀਗੇ ਵਿਚਾਰੇ। ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ, ਜਿਨ੍ਹਾਂ ਦੀ ਬਾਣੀ ਆ ਸਾਰਿਆਂ ਨੂੰ, ਚਾਹੇ ਕੋਈ ਅਵਤਾਰੀ ਪੁਰਸ਼ ਆ, ਚਾਹੇ ਗੁਰੂ ਪੀਰ ਆ, ਸਭ ਨੂੰ ਪੂਰਾ ਇੱਕੋ ਹੀ ਪੂਰਨ ਗਿਆਨ ਆਉਂਦਾ ਜੀ, ਕਮੀ ਕੋਈ ਨਹੀਂ।
ਜੀ,
ਤੇ ਗਿਆਨ ਤੇ ਗੁਰੂ ਦਾ ਸਰੀਰ ਥੋੜੀ ਹੈ ਜੀ। ਤੇ ਜਿਹੜੇ ਵਿਵਾਦ ਖੜਾ ਕਰਦੇ ਵੀ ਭਗਤ ਨਹੀਂ ਕਹਿਣਾ, ਜੇ ਨਹੀਂ ਕਹਿਣਾ, ਕੋਈ ਗੱਲ ਨਹੀਂ, ਕਿਉਂਕਿ ਗੁਰੂ ਸਾਹਿਬ ਨੇ ਵਰਤਿਆ ਸ਼ਬਦ ਭਗਤ ਦਾ ਮਤਲਬ ਪਾਗਤ, ਗਿਆਨ ਤੇ ਤਿਆਗ, ਜਿਹੜੇ ਪ੍ਰਮਾਤਮਾ ਨੂੰ ਪਾ ਲਿਆ, ਕੋਈ ਦਿੱਕਤ ਨਹੀਂ, ਲੜਨਾ ਨਹੀਂ ਹੈ, ਇਕੱਠੇ ਰਹਿਣਾ।
ਜੀ। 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 ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਟੀਵੀ ਦੇ ਵਿੱਚ ਤੁਹਾਡਾ ਸਵਾਗਤ ਹੈ। ਇਸ ਵਕਤ ਅਸੀਂ ਗੁਰਦੁਆਰਾ ਸ਼੍ਰੀ ਚਮਕੌਰ ਸਾਹਿਬ ਦੀ ਧਰਤੀ, ਕਤਲਗੜ੍ਹ ਸਾਹਿਬ ਦੇ ਉੱਤੇ, ਜੋ ਮੁਬਾਰਕ ਧਰਤੀ ਹੈ, ਉਸ ਦੇ ਉੱਤੇ ਖੜੇ ਆ। ਤੇ ਆਓ ਅਸੀਂ ਅੱਜ ਬਾਅਦ ਗੱਲਬਾਤ ਕਰਦੇ ਹਾਂ ਤੇ ਅੱਜ ਜਿਹੜਾ ਆ ਇਸ ਮੁਤਲਕ ਅਸੀਂ ਗੱਲ ਕਰਾਂਗੇ, ਕਿਉਂਕਿ ਬਾਬਾ ਅਜੀਤ ਸਿੰਘ ਜੀ ਦਾ ਜੋ ਜਨਮ ਦਿਹਾੜਾ ਜਿਹੜਾ ਮਨਾਇਆ ਜਾ ਰਿਹਾ ਤੇ ਉਸ ਦੇ ਤਿਆਰੀਆਂ ਜਿਹੜੀਆਂ ਨੇ ਸ਼ੁਰੂ ਹੋਣ ਜਾ ਰਹੀਆਂ ਨੇ ਤੇ ਸੰਗਤਾਂ ਵੀ ਜਿਹੜੀਆਂ ਨੇ ਨਤਮਸਤਕ ਹੋਣ ਪੁੱਜ ਰਹੀਆਂ ਨੇ। ਤੇ ਆਓ ਅਸੀਂ ਗੱਲਬਾਤ ਕਰਦੇ ਹਾਂ, ਸਾਡੇ ਨਾਲ ਬਾਬਾ ਜੀ ਨੇ, ਤੇ ਹੋਰ ਜਾਣਕਾਰੀ ਜਿਹੜੀ ਅਸੀਂ ਲੈਣੀ ਚਾਹਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਬਾਬਾ ਜੀ, ਅੱਜ ਅਸੀਂ ਸ਼੍ਰੀ ਚਮਕੌਰ ਸਾਹਿਬ ਦੀ ਧਰਤੀ ਤੇ ਪੁੱਜੇ ਹਾਂ ਤੇ ਅਜੀਤ ਸਿੰਘ, ਬਾਬਾ ਅਜੀਤ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ। ਕਾਫੀ ਖੁਸ਼ੀਆਂ ਨੇ, ਤਿਆਰੀਆਂ ਵੀ ਚੱਲ ਰਹੀਆਂ, ਸੰਗਤ ਵੀ ਨਤਮਸਤਕ ਹੋ ਰਹੀ ਹੈ ਤੇ ਇਤਿਹਾਸ ਜਾਣਨਾ ਚਾਹੁੰਦੀ ਹੈ ਬਾਬਾ ਅਜੀਤ ਸਿੰਘ ਜੀ ਦਾ, ਕਿਉਂਕਿ ਜਦੋਂ ਸ਼ਹੀਦੀ ਦਿਹਾੜੇ ਚੱਲਦੇ ਹੁੰਦੇ ਨੇ ਤੇ ਉਦੋਂ ਜਿਹੜੇ ਸੰਗਤਾਂ ਨੂੰ ਇਤਿਹਾਸ ਵੀ ਉਸ ਦੇ ਮੁਤਲਕ ਹੀ ਸੁਣਾਇਆ ਜਾਂਦਾ। ਤੇ ਤੁਸੀਂ ਜਿਹੜੀਆਂ ਸੰਗਤਾਂ ਨੇ ਬਾਬਾ ਅਜੀਤ ਸਿੰਘ ਜੀ ਦਾ ਜਿਹੜਾ ਇਤਿਹਾਸ ਜ਼ਰੂਰ ਸਾਡੇ ਨਾਲ ਥੋੜਾ ਜਿਹਾ ਸਾਂਝਾ
ਜੀ। ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਬੁਲਾਈ ਫਤਿਹ ਪ੍ਰਵਾਨ ਕਰਿਓ ਜੀ। ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਵੱਡੇ ਸਾਹਿਬਜ਼ਾਦੇ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ, ਜਗਤ ਮਾਤਾ ਸੁੰਦਰੀ ਕੌਰ ਜੀ ਦੇ ਲਾਲ ਸਨ, ਜਿਨ੍ਹਾਂ ਦਾ ਆਗਮਨ ਸ਼ਹਿਰ ਪੰਪਟਾ ਕੀ ਸੁਧ ਲਹੀ, ਜਿੱਥੇ ਦਸ਼ਮੇਸ਼ ਪਿਤਾ ਜੀ ਨੇ ਦਸਤਾਰ ਮੁਕਾਬਲੇ, ਬਾਣੀਆਂ ਰਚੀਆਂ, ਕਵੀ ਦਰਬਾਰ ਰਚਾਏ ਗਏ। ਇਹ ਪੌਂਟਾ ਹਰਿਆਣੇ 'ਚ ਪੈਂਦਾ ਜੀ, ਜਿੱਥੇ ਪੌਂ ਟਿਕਾ, ਪੌਂ ਹਰਿਆਣੇ 'ਚ ਪੈਰ ਨੂੰ ਕਹਿੰਦੇ ਆ ਜੀ, ਤੇ ਪੌਂ ਟਿਕਾ। ਤੇ ਮਹਾਰਾਜ ਨੇ ਯੁੱਧ ਵੀ ਕੀਤੇ, ਜੰਗਾਂ ਵੀ ਕੀਤੀਆਂ, ਬੜੇ ਬੜੇ ਕਵੀ ਵੀ, ਕਵੀਆਂ ਦੀ ਰਚਨਾ ਜਿਹੜੀ ਮਹਾਰਾਜ ਜੀ ਨੇ ਕਰਾਈ ਬੜੇ ਪਿਆਰ ਨਾਲ। ਤੇ ਸੋਲਾਂ ਸੌ ਛਿਆਸੀ ਨੂੰ ਜੀ, ਸੰਨ ਸੋਲਾਂ ਸੌ ਛਿਆਸੀ ਨੂੰ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀਆਂ ਦਾ ਪੌਂਟਾ ਸਾਹਿਬ ਦੀ ਧਰਤੀ ਤੇ ਆਗਮਨ ਹੁੰਦਾ ਜੀ। ਤੇ ਜਿਹੜੇ ਤਿੰਨ ਸਾਹਿਬਜ਼ਾਦੇ ਆ ਬਾਬਾ ਜੀ, ਬਾਬਾ ਜੁਝਾਰ ਸਿੰਘ ਜੀ ਸੋਲਾਂ ਸੌ ਨੱਬੇ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਮਾਤਾ ਅਜੀਤ ਕੌਰ ਜੀ ਦੇ ਤਿੰਨ ਸਾਹਿਬਜ਼ਾਦੇ ਨੇ, ਪਿਤਾ ਦਸ਼ਮੇਸ਼ ਪਿਤਾ ਜੀ। ਤੇ ਜਿਹੜੇ ਵੱਡੇ ਸਾਹਿਬਜ਼ਾਦੇ ਨੇ ਬਾਬਾ ਅਜੀਤ ਸਿੰਘ ਜੀ, ਪੌਂਟਾ ਸਾਹਿਬ ਵਿਖੇ ਉਹਨਾਂ ਦਾ ਸੋਲਾਂ ਸੌ ਛਿਆਸੀ ਨੂੰ ਆਗਮਨ ਹੁੰਦਾ ਜੀ। ਦਸ਼ਮੇਸ਼ ਪਿਤਾ ਜੀ ਜੰਗ ਜਿੱਤ ਕੇ ਆਉਂਦੇ ਆ ਤੇ ਜਦੋਂ ਉਹਨਾਂ ਨੂੰ ਖੁਸ਼ਖਬਰੀ ਮਿਲਦੀ ਆ, ਮਹਾਰਾਜ ਤੁਹਾਡੇ ਘਰ ਲਾਲ ਦਾ ਆਗਮਨ ਹੋਇਆ, ਅਕਾਲ ਪੁਰਖ ਨੇ ਕਿਰਪਾ ਕੀਤੀ ਹੈ। ਤੇ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਗਰੀਬ ਨਵਾਜ਼ ਸੱਚੇ ਪਾਤਸ਼ਾਹ ਕਹਿਣ ਲੱਗੇ, ਇਹਨਾਂ ਦਾ ਨਾਮ ਰੱਖੋ ਅਜੀਤ ਸਿੰਘ।
ਤੋ ਇਸੇ ਚਮਕੌਰ ਸਾਹਿਬ ਦੀ ਧਰਤੀ ਤੇ ਵੀ ਮਹਾਰਾਜ ਨੇ ਕਿਹਾ ਸੀ, ਨਾਮ ਕਾ ਅਜੀਤ ਹੂੰ ਜੀਤਾ ਨਾ ਜਾਊਂਗਾ, ਗਰ ਹਾਰ ਗਿਆ ਤਾਂ ਜੀਤਾ ਨਾ ਆਊਂਗਾ। ਤੇ ਅੱਜ ਤੱਕ ਉਹਨਾਂ ਨੂੰ ਕੋਈ ਜਿੱਤਣ ਵਾਲਾ ਨਹੀਂ ਜੰਮਿਆ ਦੁਨੀਆ 'ਚ।
ਹੂੰ
ਤੇ ਧੰਨ ਧੰਨ ਬਾਬਾ ਅਜੀਤ ਸਿੰਘ ਜੀ ਦਾ ਗਿਆਰਾਂ ਫਰਵਰੀ ਨੂੰ ਜਾਂ ਬਾਰਾਂ ਫਰਵਰੀ ਨੂੰ ਅੱਗੇ ਪਿੱਛੇ ਦਿਨ ਹੋ ਜਾਂਦੇ ਆ, ਪਰ ਐਤਕੀ ਗਿਆਰਾਂ ਫਰਵਰੀ ਦਾ ਬਾਬਾ ਅਜੀਤ ਸਿੰਘ ਜੀ ਦਾ ਮਨਾਇਆ ਜਾ ਰਿਹਾ ਜੀ, ਜੋ ਗੁਰਦੁਆਰਾ ਕਤਲਗੜ੍ਹ ਸਾਹਿਬ ਵੀ ਵੱਡੇ ਸਮਾਗਮ ਹੋਣੇ ਆ ਤੇ ਲੰਗਰ ਪਾਣੀ ਵੀ ਦਾਸਾਂ ਵੱਲੋਂ ਵੀ ਹੋਰ ਜਥੇਬੰਦੀਆਂ ਸਹਿਯੋਗ ਦਿੰਦੀਆਂ ਨੇ ਜਿੱਦਾਂ, ਤੇ ਬੜੇ ਉਤਸ਼ਾਹ ਨਾਲ ਸਾਨੂੰ ਮਨਾਉਣਾ ਵੀ ਚਾਹੀਦਾ ਜੀ। ਅਸੀਂ ਬੱਚਿਆਂ ਦੇ ਬਰਥਡੇ ਮਨਾਉਂਦੇ ਹਾਂ, ਜਨਮ ਦਿਨ ਮਨਾਉਂਦੇ ਹਾਂ, ਮੁਰਗੇ ਬੱਕਰੇ ਵੱਢ ਕੇ ਸ਼ਰਾਬਾਂ ਚਲਾਉਂਦੇ ਹਾਂ। ਜਿਹੜੇ ਬੱਚੇ ਦੇ ਜਨਮ ਦਿਨ ਤੇ ਆਹ ਚੀਜ਼ਾਂ ਚੱਲਦੀਆਂ ਨੇ, ਬੱਚਾ ਕਿੱਥੇ ਬੜਾ ਹੋ ਕੇ ਕਾਮਯਾਬ ਹੋਊਗਾ? ਘਰੇ ਮਹਾਰਾਜ ਦਾ ਜਾਪ ਕਰਾਓ, ਪੂਤਾ ਮਾਤਾ ਕੀ ਅਸੀਸ, ਨਿਮਖ ਨਾ ਵਿਸਰੈ ਤੁਮਕੋ ਹਰ ਹਰ ਸਦਾ ਭਜੋ ਜਗਦੀਸ਼।
ਹੂੰ
ਮਹਾਰਾਜ ਦਾ ਸ਼ੁਕਰਾਨਾ ਕਰੋ, ਦਾਤ ਦਿੱਤੀ ਹੈ ਤੇ ਲੰਬੀਆਂ ਉਮਰਾਂ ਹੋਣਗੀਆਂ ਜੀ।
ਜੀ।
ਤੋ ਜਿਹੜੇ ਬਰਥਡੇ ਜਨਮ ਦਿਨ ਮਨਾਉਂਦੇ ਆ, ਗਲਤ ਤਰੀਕੇ ਨਾਲ ਨਾ ਮਨਾਓ। ਪਾਰਟੀਆਂ ਸ਼ਾਰਟੀਆਂ 'ਚ ਦੇਣ ਵਾਲਾ ਦਾਤਾ, ਪਾਰਟੀਆਂ ਹੀ ਜਾ ਕੇ ਹੋਰ ਮਨਾਉਂਦੇ ਆ।
ਠੀਕ ਹੈ ਜੀ। ਜੀ
ਸ਼ੁਕਰਾਨਾ ਕਰੋ, ਦੇ ਕਰੋ, ਕਿਸੇ ਗਰੀਬ ਦਾ ਭਲਾ ਕਰ ਦਿਓ, ਕਿਸੇ ਨੂੰ ਲੰਗਰ ਪਾਣੀ ਛਕਾ ਦਿਓ। ਬਰਥਡੇ ਦਾ ਜਨਮ ਦਿਨ ਦਾ ਮਤਲਬ ਇਹ ਹੁੰਦਾ ਹੈ ਇੱਕ ਮਾਂ ਨੂੰ ਯਾਦ ਕਰਨਾ ਤੇ ਪ੍ਰਮਾਤਮਾ ਦਾ ਸ਼ੁਕਰਾਨਾ ਕਰਨਾ।
ਜੀ ਬਿਲਕੁਲ।
ਸੋ ਬਾਬਾ ਅਜੀਤ ਸਿੰਘ ਮਹਾਰਾਜ ਦੇ ਆਗਮਨ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਜੀ। ਸੋਲਾਂ ਸੌ ਛਿਆਸੀ ਨੂੰ ਆਗਮਨ ਹੋਇਆ ਜੀ ਤੇ ਹੁਣ ਦੋ ਹਜ਼ਾਰ ਪੱਚੀ ਚੱਲਦਾ, ਤੋ ਜੋ ਗਿਆਰਾਂ ਫਰਵਰੀ ਮਨਾ ਰਿਹਾ, ਆਪ ਹੀ ਅੰਦਾਜ਼ਾ ਲਾ ਲਓ ਵੀ ਕਹਿਮਾ ਪ੍ਰਕਾਸ਼ ਹੈ ਬਾਬਾ ਜੀ ਦਾ।
ਠੀਕ ਠੀਕ ਹੈ ਜੀ। ਠੀਕ ਹੈ ਜੀ। ਤੇ ਬਾਬੇ ਜੇਕਰ ਗੱਲ ਕਰੀਏ ਤਾਂ ਅੱਜ ਕੱਲ੍ਹ ਦੇ ਜਿਹੜੇ ਲੋਕ ਨੇ ਉਹ ਵੀ ਤਾਂ ਇਹ ਵੀ ਤਰਕ ਕਰਦੇ ਨੇ ਕਿ ਚਮਕੌਰ ਦੀ ਗੜੀ ਦੇ ਵਿੱਚ ਇੱਕ ਪਾਸੇ ਦਸ ਲੱਖ ਫੌਜ, ਇੱਕ ਪਾਸੇ ਬਾਬਾ ਅਜੀਤ ਸਿੰਘ, ਜੁਝਾਰ ਸਿੰਘ ਤੇ ਉਹ ਚਾਲੀ ਸਿੰਘ, ਤੇ ਕਿਵੇਂ ਵੇਖਦੇ ਹੋ, ਕਿਵੇਂ ਆਪਾਂ ਐਨਾਲਾਈਜ਼ ਕਰ ਸਕੀਏ ਜਾਂ ਕੋਈ ਵੀ ਇੱਦਾਂ ਦੀ ਕੋਈ ਤਰਕ ਹੋਵੇ?
ਕੋਈ ਤਰਕ ਨਹੀਂ ਦਸ਼ਮੇਸ਼ ਪਿਤਾ ਜੀ ਤੇ ਕੋਈ ਤਰਕ ਨਹੀਂ ਕਰ ਸਕਦਾ। ਅਕਾਲ ਪੁਰਖ ਦਾ ਆਪ ਰੂਪ ਨੇ ਜੀ, ਉਹਨਾਂ ਨੂੰ ਆਪਣਾ ਸੁਤ ਮੈਂ ਤੋਹੇ ਨਿਵਾਜਾ, ਪੰਥ ਪ੍ਰਚਾਰ ਕਰਵੇ ਕੋ ਸਾਜਾ।
ਹੂੰ ਹਾਂਜੀ।
ਜਿਹੜਾ ਦਸ਼ਮੇਸ਼ ਪਿਤਾ ਜੀ ਤੇ ਸ਼ੱਕ ਕਰੇਗਾ, ਗੀਤਾ ਜੀ ਸ਼ਬਦ ਆਉਂਦਾ ਜੀ, ਭਗਵਾਨ ਕ੍ਰਿਸ਼ਨ ਜੀ ਕਹਿੰਦੇ ਆ ਸ਼ੰਸ਼ ਜਈ ਆਤਮਾ ਬਿਨਸ਼ਤੀ, ਜਿਹੜਾ ਆਪਣੇ ਗੁਰੂ ਪੀਰ ਪੈਗੰਬਰ ਤੇ ਸ਼ੱਕ ਕਰੂਗਾ ਉਹ ਭਲਾ ਕਿਵੇਂ ਹੋਊਗਾ?
ਹੂੰ ਹੂੰ
ਤੇ ਇਹਦਾ ਮਤਲਬ ਜੇ ਗੁਰੂ ਕਮਜ਼ੋਰ ਆ ਤੇ ਫਿਰ ਮਤਲਬ ਸਿੱਖ ਵੀ ਕਮਜ਼ੋਰ ਨੇ, ਐਦਾਂ ਨਹੀਂ ਹੋ ਸਕਦਾ।
ਹੂੰ
ਬੰਦਿਆਂ 'ਚ ਕਮੀ ਆ ਸਕਦੀ ਆ, ਸਿੱਖੀ 'ਚ ਕਮੀ ਨਹੀਂ ਆ ਸਕਦੀ, ਸਿੱਖਾਂ 'ਚ ਆ ਸਕਦੀ ਆ, ਤੇ ਗੁਰੂ 'ਚ ਕਮੀ ਨਹੀਂ ਆਉਂਦੀ, ਚੇਲਿਆਂ 'ਚ ਆ ਸਕਦੀ ਆ।
ਹੂੰ ਠੀਕ ਹੈ ਜੀ।
ਤੇ ਇਹਦਾ ਸਮਰੱਥ ਨੇ ਦਸਵੇਂ ਪਾਤਸ਼ਾਹ ਜੇ ਪੈਂਤ ਨੇ ਜੀ, ਜਿਹੜੇ ਆਪਣੇ ਜਫਰਨਾਮੇ 'ਚ ਲਿਖਿਆ, ਉਹਨਾਂ ਨੇ ਖੁਦ ਲਿਖਿਆ ਵੀ ਲੱਖਾਂ ਦੀ ਸਮਾਂ ਸੀਮਤ ਆਪਣੇ ਕੋਲ, ਲੱਖਾਂ ਦੀ ਫੌਜ ਦੇ ਵਿੱਚੋਂ ਮੇਰਾ ਬਾਲ ਵਿੰਗਾ ਨਹੀਂ ਮਹਾਰਾਜ ਨੇ ਹੋਣ ਦਿੱਤਾ ਜੀ।
ਠੀਕ ਹੈ ਜੀ। ਹੂੰ ਹੂੰ ਜੀ। ਹੂੰ
ਤੋਂ ਦੂਸਰੀ ਇੱਕ ਬੇਨਤੀ ਹੋਰ ਆ ਵੀ ਗੁਰੂ ਪੀਰ ਮਹਾਂਪੁਰਖ ਜਿਵੇਂ ਬਾਬੇ ਕਬੀਰ ਜੀ, ਮਹਾਰਾਜ ਰਵਿਦਾਸ ਜੀ, ਨਾਮਦੇਵ ਜੀ, ਸਦਨਾ ਜੀ, ਧੰਨਾ ਜੀ, ਇਹਨਾਂ ਦੇ ਆਗਮਨ ਹੁੰਦੇ ਨੇ ਜੀ।
ਬਿਲਕੁਲ।
ਤੇ ਹੁਣ ਬਾਬਾ ਜੀ ਬਾਬਾ ਰਵਿਦਾਸ ਮਹਾਰਾਜ, ਗੁਰੂ ਰਵਿਦਾਸ ਮਹਾਰਾਜ ਆ ਰਿਹਾ ਜੀ, ਤੇ ਆਪਣੇ ਛੇ ਸੌ ਅੜਤਾਲੀਵਾਂ ਪ੍ਰਕਾਸ਼ ਉਹਨਾਂ ਦਾ ਮਨਾਇਆ ਜਾ ਰਿਹਾ।
ਹਾਂਜੀ। ਹਾਂਜੀ। ਹਾਂਜੀ।
ਕੋਈ ਕਹਿੰਦਾ ਜੀ ਉਹਨਾਂ ਨੇ ਦੁੱਧ ਨਹੀਂ ਪੀਤਾ, ਰੋਣ ਲੱਗੇ, ਜੇ ਪਿਛਲਾ ਜਨਮ, ਇਹ ਸਭ ਮਨ ਘੜਤ ਸਾਖੀਆਂ ਬਣਾਈਆਂ ਹੋਈਆਂ ਨੇ ਜੀ। ਤੇ ਜਿਹੜੇ ਪੀਰ ਪੈਗੰਬਰ ਦੁਨੀਆ ਨੂੰ ਹਸਾਉਣ ਆਉਂਦੇ, ਉਹ ਰੋਂਦੇ ਨਹੀਂ ਜੀ ਕਦੇ।
ਹੂੰ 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 ਹੂੰ
ਸੋ ਬਾਬਾ ਜੀ ਬਾਬਾ ਅਜੀਤ ਸਿੰਘ ਮਹਾਰਾਜ ਦੇ ਆਗਮਨ ਦੀ ਲੱਖ ਲੱਖ ਵਧਾਈ, ਗੁਰੂ ਰਵਿਦਾਸ ਮਹਾਰਾਜ ਦੇ ਆਗਮਨ ਦੀ ਲੱਖ ਲੱਖ ਵਧਾਈ, ਕਿਉਂਕਿ ਗੁਰੂ ਸ਼ਬਦ ਹੈ ਜੀ, ਸਰੀਰ ਨਹੀਂ ਹੈ ਗੁਰੂ।
ਹੂੰ
ਤੇ ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ ਜੀ।
ਠੀਕ ਹੈ।
ਤੇ ਗੁਰੂ ਤੇ ਸ਼ੱਕ ਕਰਨ ਦੀ ਬਿਲਕੁਲ ਵੀ ਇੰਨੀ ਕੁ ਵੀ ਨਹੀਂ ਹੋਣੀ। ਜਿਹੜਾ ਸ਼ੱਕ ਕਰੂਗਾ ਸਿੱਖੇ ਨਹੀਂ ਜੀ। ਤੇ ਸਿੱਖ ਦਾ ਮਤਲਬ ਹੀ ਹੈ ਮਰ ਜੀਵੜਾ।
ਠੀਕ ਹੈ ਜੀ।
ਤੇ ਬੜੇ ਬੜੇ ਗੁਰੂ ਪੀਰ ਪੈਗੰਬਰ ਮਹਾਂਪੁਰਖ ਹੋਏ ਨੇ, ਤੇ ਦਸ਼ਮੇਸ਼ ਪਿਤਾ ਜੀ ਵਰਗਾ ਤਾਂ ਗੁਰੂ ਨਾ ਹੋਣਾ ਨਾ ਹੋਇਆ।
ਠੀਕ ਹੈ ਜੀ।
ਸ਼ੱਕ ਕਰਨ ਦੀ ਗੁੰਜਾਇਸ਼ ਹੀ ਨਹੀਂ ਜੀ, ਤੇ ਕੁਝ ਵੀ ਮਹਾਰਾਜ ਕਰ ਸਕਦੇ ਆ। ਹਾਂਜੀ
ਠੀਕ ਹੈ।
ਤੇ ਬਾਬਾ ਜੀ, ਜੇਕਰ ਗੱਲ ਕਰੀਏ ਤਾਂ ਇੱਥੇ ਸ਼ਹੀਦਾਂ ਦੀ ਧਰਤੀ ਤੋਂ ਅੱਜ ਅ, ਜਿਹੜਾ ਬਾਬਾ ਅਜੀਤ ਸਿੰਘ ਜੀ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ, ਤਾਂ ਨੌਜਵਾਨੀ ਨੂੰ ਕੀ ਅਪੀਲ ਕਰਨੀ ਚਾਹੋਗੇ? ਅ, ਇੱਕ ਸ਼ੁਰੂਆਤ ਹੁੰਦੀ ਹੈ ਹਰ ਇੱਕ ਚੰਗੇ ਕੰਮ ਨੂੰ ਸ਼ੁਰੂ ਕਰਨ ਦੀ, ਤਾਂ ਉਹ ਔਖਾ ਹੁੰਦਾ, ਤਾਂ ਉਸ ਨੂੰ ਕਿਵੇਂ ਸਰਲ ਕਰਨਾ, ਜਿਵੇਂ ਭਾਵ ਸਵੇਰੇ ਉੱਠ ਕੇ ਨਿਤਨੇਮ ਦੇ ਨਾਲ ਜੁੜਨਾ ਅ, ਜਾਂ ਅ, ਲੋਕ ਭਲਾਈ ਕਾਰਜਾਂ ਦੇ ਨਾਲ ਜੁੜਨਾ, ਤਾਂ ਕੀ ਅਪੀਲ ਕਰਨੀ ਚਾਹੋਗੇ, ਤਾਂ ਕਿਸ ਤਰ੍ਹਾਂ ਜਿਹੜੀ ਇਹ ਸ਼ੁਰੂਆਤ ਕਰਨੀ ਚਾਹੀਦੀ?
ਜੀ ਜੀ। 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 ਅਪੀਲ ਇਹ ਹੈ ਜੀ, ਸਭ ਤੋਂ ਪਹਿਲਾਂ ਵਿੱਦਿਆ ਪੜ੍ਹੋ, ਪੜ੍ਹਾਈ ਕਰੋ, ਵਿੱਦਿਆ ਵਿਚਾਰੀ ਤਾਂ ਪਰਉਪਕਾਰੀ, ਕਾਰੋਬਾਰ ਕਰੋ, ਸਭ ਤੋਂ ਪਹਿਲਾਂ ਮਾਂ-ਬਾਪ ਦਾ ਸਤਿਕਾਰ ਕਰੋ, ਜਿਹੜਾ ਘਰ 'ਚ ਕਮਾ ਕੇ ਲੈ ਕੇ ਆਉਂਦਾ ਸਾਡੇ ਰੱਬ ਆ, ਉਹਦਾ ਸਤਿਕਾਰ ਕਰੋ।
ਹੂੰ ਹੂੰ ਹੂੰ
ਫਿਰ ਜਿਹੜੀ ਟਾਈਮ ਸਭ ਤੋਂ ਪਹਿਲਾਂ ਗੁਰੂ ਨੂੰ ਮੁੱਖ ਰੱਖੋ।
ਹੂੰ
ਅੰਮ੍ਰਿਤ ਵੇਲਾ ਸਾਡੇ ਕੋਲ ਦੋ ਤਿੰਨ ਘੰਟੇ ਹੁੰਦੇ ਆ, ਆਰਾਮ ਨਾਲ ਆਓ, ਇਸ਼ਨਾਨ ਕਰੋ, ਜਪਜੀ ਸਾਹਿਬ ਪੜ੍ਹੋ, ਨਿਤਨੇਮ ਕਰੋ, ਭਾਵੇਂ ਦੋ ਭਾਂਡੇ ਧੋ ਜਾਓ, ਝਾੜੂ ਮਾਰ ਜਾਓ, ਗੁਰੂ ਸਾਹਿਬ ਤੋਂ ਆਗਿਆ ਲੈ ਕੇ ਕੰਮ ਕਰੋ ਤੇ ਚੜ੍ਹਦੀ ਕਲਾ ਰਹਿੰਦੀ।
ਠੀਕ ਹੈ।
ਸ਼ੁਰੂਆਤ ਹੈ ਜੀ, ਇਸੇ ਕਰਕੇ ਦਿਨ ਰਾਤ ਬਣਾਏ ਨੇ ਮਹਾਰਾਜ ਤੋਂ ਕੀਤਾ ਲੋੜੀਏ ਕੰਮ ਸੋ ਹਰ ਪਏ ਆਖੀਏ।
ਹਾਂਜੀ।
ਚਾਹੇ ਜੇ ਕਿਸੇ ਕੋਲ ਟਾਈਮ ਨਹੀਂ ਤਾਂ ਘਰੇ ਬਹਿ ਕੇ ਅਰਦਾਸ ਨਿਤਨੇਮ ਕਰਕੇ, ਕਿਸੇ ਦਾ ਮਾੜਾ ਨਾ ਕਰਨਾ, ਕਿਸੇ ਦਾ ਭਲਾ ਕਰਨਾ ਚੰਗੀ ਗੱਲ ਹੈ, ਅੰਦਰੋਂ ਚੰਗੀ ਸੋਚ ਰੱਖਣੀ ਤੇ ਨਸ਼ਿਆਂ ਤੋਂ ਬਚਣਾ ਤੇ ਚੜ੍ਹਦੀ ਕਲਾ 'ਚ। ਜੋ ਉਮਰ ਨਹੀਂ ਵਾਰ-ਵਾਰ ਮਿਲਦੀ, ਜਵਾਨੀ ਵਾਰ-ਵਾਰ ਨਹੀਂ ਮਿਲਦੀ, ਸਾਰਾ ਮਨੁੱਖਾ ਤਨ ਦਾ ਚੋਲਾ ਹੀ ਨਹੀਂ ਵਾਰ-ਵਾਰ ਮਿਲਦਾ ਜੀ। ਇਹਦੀ ਕਦਰ ਕਰੋ, ਜਿਸ ਚੀਜ਼ ਦੀ ਕਦਰ ਨਹੀਂ ਉਹ ਵਿਅ- ਵਿਅਰਥ ਜਾਊਗੀ, ਜਿਹਦੀ ਸਾਨੂੰ ਕਦਰ ਹੋਊਗੀ ਤੇ ਫਿਰ ਉਹ ਰੱਬ ਵੀ ਕਹਿੰਦਾ ਵੀ ਮੈਂ ਦਾਤਾਂ ਦਿੱਤੀਆਂ, ਕਦਰ ਕਰਦਾ, ਤੇ ਮਹਾਰਾਜ ਵੀ ਫਿਰ ਉਹਨੂੰ ਭਾਗ ਲਾਉਂਦੇ ਆ
ਜੀ। ਤਾਂ ਬਾਬਾ ਜੀ, ਇੱਕ ਬਹੁਤ ਵੱਡਾ ਅ, ਸਵਾਲ ਜਿਹੜਾ ਆ ਅੱਜ ਕੱਲ੍ਹ, ਏਕਤਾ ਦੀ ਗੱਲ ਕਰੀਏ ਜੇ ਆਪਾਂ, ਤਾਂ ਗੁਰੂ ਸਾਹਿਬਾਂ ਨੇ ਸਾਨੂੰ ਅ, ਜਿਹੜਾ ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਉਪਜਿਆ ਕੌਣ ਭਲੇ ਕੋ ਮੰਦੇ।
ਜੀ।
ਤਾਂ ਇਹ ਕਿਤੇ ਨਾ ਕਿਤੇ ਜਿਹੜੀ ਘਟਦੀ ਜਾ ਰਹੀ ਹੈ, ਇਨਸਾਨੀਅਤ ਵੀ ਘਟਦੀ ਜਾ ਰਹੀ ਹੈ, ਤਾਂ ਕੀ ਕਹਿਣਾ ਚਾਹੋਗੇ?
ਜੀ। ਹਾਂਜੀ, ਬਾਬੇ ਕਬੀਰ ਸਾਹਿਬ ਜੀ ਦਾ ਸ਼ਬਦ ਹੈ ਜੀ। ਇੱਕ ਤੇ ਸਾਡੇ ਧਰਮ ਦੇ ਵਿੱਚ, ਮੈਂ ਅ, ਪੰਥ ਸਿੱਖੀ ਦੀ ਗੱਲ ਨਹੀਂ ਕਰਾਂਗਾ, ਬੰਦਿਆਂ ਦੇ ਵਿੱਚ ਈਰਖਾ ਇੰਨੀ ਪੈਦਾ ਹੋ ਗਈ ਹੈ ਤੇ ਜਦੋਂ ਅਸੀਂ ਗੁਰੂ ਘਰਾਂ 'ਚ ਲੜਾਈਆਂ, ਇੰਨੇ ਸ਼ਮਸ਼ਾਨ ਘਾਟ ਨੇ ਜੀ, ਇੰਨੇ ਗੁਰੂ ਘਰ, ਗੁਰੂ ਘਰ ਬਣਨੇ ਚਾਹੀਦੇ ਨੇ, ਘਰ ਘਰ ਅੰਦਰ ਧਰਮਸਾਲ ਹੋਵੇ, ਕੀਰਤਨ ਸਦਾ ਵਸੂਆ, ਪਰ ਈਰਖਾ ਨਾਲ ਨਹੀਂ ਹੋਣੇ ਚਾਹੀਦੇ, ਅੱਡ ਨਹੀਂ ਹੋਣਾ ਚਾਹੀਦਾ।
ਹੂੰ ਹੂੰ
ਤੇ ਫਿਰ ਜਦੋਂ ਟੋਟੇ ਟੋਟੇ ਹੋ ਜਾਂਦੇ ਆ ਜੀ, ਜਿਵੇਂ ਕਹਾਵਤ ਅੰਗਰੇਜ਼ਾਂ ਦੀ, ਡਿਵਾਈਡ ਐਂਡ ਰੂਲ, ਪਾੜੋ ਤੇ ਰਾਜ ਕਰੋ। ਜਦੋਂ ਅਸੀਂ ਪਾਟ ਗਏ ਤੇ ਫਿਰ ਦੂਜੇ ਡੇਰਿਆਂ 'ਚ ਲੋਕ ਤੁਰੇ ਫਿਰਦੇ ਆ ਜੀ ਫਿਰ ਆਲੇ ਦੁਆਲੇ, ਤਦੀ ਉਹ ਸਾਂਭ ਲੈਂਦੇ ਆ ਜੀ।
ਹਾਂਜੀ। ਹੂੰ ਹੂੰ ਹੂੰ
ਸੋ ਈਰਖਾ ਛੱਡ ਕੇ, ਜਾਤ ਪਾਤ ਛੱਡ ਕੇ ਇਕੱਠੇ ਹੋ ਕੇ ਰਹਿਣ ਦੀ ਲੋੜ ਹੈ। ਗੁਰੂ ਸਾਹਿਬ ਦਸ਼ਮੇਸ਼ ਪਿਤਾ ਜੀ ਵਰਗੇ ਸਾਨੂੰ ਮੁਰਸ਼ਿਦ ਨਹੀਂ ਮਿਲਣੇ, ਤੇ ਉਹਨਾਂ ਨੇ ਸਾਨੂੰ ਏਕਤਾ ਕੀਤੀ ਹੈ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ।
ਹੂੰ ਹੂੰ ਹੂੰ
ਸੋ ਮਹਾਰਾਜ ਕਹਿੰਦੇ ਇਕੱਠੇ ਰਹੋ, ਸਭ ਨੂੰ ਸਤਿਕਾਰ ਦਿਓ, ਧੀ ਭੈਣ ਦਾ ਸਤਿਕਾਰ ਕਰੋ, ਨਸ਼ਿਆਂ ਤੋਂ ਬਚੋ। ਤੋ ਆਹ ਜਿਹੜੀਆਂ ਹੋਰ ਭਰਮਾਂ 'ਚ ਅਸੀਂ ਪਏ ਆ ਨਾ ਜੀ, ਇਹਨੂੰ ਜ਼ਰੂਰ ਏਕਤਾ ਨੂੰ ਛੱਡੀ ਕਰਕੇ ਨਾ ਈਰਖਾ ਨੂੰ ਛੱਡੀਏ।
ਹਾਂਜੀ। ਜੀ।
ਈਰਖਾ ਜਦ ਤੱਕ ਨਹੀਂ ਜਾਂਦੀ, ਇਹ ਇੱਕ ਦੂਜੇ ਦੇ ਬੈਰ ਵਿਰੋਧ, ਕਈ ਵਾਰੀ ਬੰਦੇ ਬਿਲਕੁਲ ਨਾਲ ਮਿਲੇ ਹੁੰਦੇ ਤੁਹਾਡੇ, ਪਰ ਅੰਦਰੋਂ ਉਹਦਾ ਫਰਕ ਹੁੰਦਾ, ਈਰਖਾ ਹੁੰਦੀ ਆ।
ਹੂੰ
ਤੋ ਜੇ ਆਪਣਾ ਨਾ ਮਾਰੇ ਤੇ ਬੇਗਾਨਾ ਕਦੇ ਨਹੀਂ ਮਾਰ ਸਕਦਾ।
ਜੀ ਬਿਲਕੁਲ ਬਿਲਕੁਲ।
ਘਰ ਕਾ ਭੇਤੀ ਲੰਕਾ ਢਾਏ, ਇਹ ਸੱਚੀ ਗੱਲ ਆ ਜੀ।
ਤੇ ਬਾਬਾ ਜੀ, ਇੱਕ ਸਵਾਲ ਮੇਰੇ ਮਨ ਦੇ ਵਿੱਚ ਇੱਕ ਹੋਰ ਹੈ ਕਿ ਅ, ਜਿਸ ਤਰ੍ਹਾਂ ਕਿ ਹੁਣ ਪਿ- ਇੱਕ ਨੈਰੇਟਿਵ ਕਹਿ ਸਕਦੇ ਹਾਂ ਆਪਾਂ, ਜਾਂ ਆਪਾਂ ਇਹ ਕਹਿ ਸਕਦੇ ਹਾਂ ਕਿ ਇੱਕ ਅਲੱਗ ਤਰ੍ਹਾਂ ਦਾ ਇੱਕ ਵਿਸ਼ਾ ਚੁਣ ਲਿਆ ਗਿਆ ਕਿ ਅ, ਜਿਵੇਂ ਹੁਣ ਭਗਤ ਰਵਿਦਾਸ ਜੀ ਦਾ ਪ੍ਰਕਾਸ਼ ਪੁਰਬ ਮਨਾਉਣਾ, ਤਾਂ ਭਗਤ ਕਹੋ, ਗੁਰੂ ਕਹੋ, ਤਾਂ ਇਸ ਦੇ ਉੱਤੇ ਵੀ ਕਾਫੀ ਜਿਹੜੇ ਤਰਕ ਜਿਹੜੇ ਨੇ, ਤਾਂ ਕੀ ਕਹਿਣਾ ਚਾਹੋਗੇ ਤੁਸੀਂ, ਜਿੱਥੇ ਗੁਰਬਾਣੀ ਦੇ ਵਿੱਚ ਭਗਤ ਲਿਖਿਆ ਹੋਇਆ ਤੇ ਉੱਥੋਂ ਆਪਣੀ ਮਰਜ਼ੀ ਨਾਲ ਗੁਰੂ ਮਨਾਉਣਾ, ਪਰਚੇ ਕਰਵਾਉਣੇ, ਅ, ਕਿਸ ਤਰ੍ਹਾਂ ਕਿਵੇਂ ਵੇਖਦੇ ਹੋ ਸਭ ਨੂੰ?
ਜੀ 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 ਹਾਂਜੀ। ਜੀ ਜੀ ਹਾਂਜੀ, ਇਹ ਮੈਂ ਬਿਲਕੁਲ ਸਪਸ਼ਟ ਕਰਨਾ ਚਾਹੁੰਦਾ। ਦੇਖੋ, ਪਰਚਿਆਂ ਵਾਲੀ ਗੱਲ ਨਹੀਂ, ਧੱਕਾ ਨਹੀਂ, ਜੋਰੀ ਕਿਆ ਸੋ ਜ਼ੁਲਮ ਹੈ।
ਹੂੰ ਹੂੰ
ਗੱਲ ਇਹ ਆ ਵੀ ਭਗਤ ਰਵਿਦਾਸ ਜੀ ਸ਼ਬਦ ਕਬੀਰ ਭਗਤ ਜੀ, ਨਾਮਦੇਵ ਭਗਤ ਜੀ ਮਹਾਰਾਜ, ਬਾਬੇ ਫਰੀਦ ਜੀ, ਧੰਨਾ ਭਗਤ ਜੀ ਲਿਖਿਆ।
ਜੀ।
ਪਰ ਇੱਥੇ ਪੁਆਇੰਟ ਕੀ ਆ, ਈਰਖਾ ਵਾਲੀ ਗੱਲ ਆ ਗਈ ਨਾ, ਜਿਹੜੇ ਕਹਿੰਦੇ ਜਿਵੇਂ ਆਮ ਭਗਤ ਜਾਂ ਤੁਰੇ ਫਿਰਦਾ ਕੋਈ ਭਗਤ ਆ ਵਿਚਾਰਾ ਜੀ ਕੋਈ ਨਾ, ਜਿਵੇਂ ਆਮ ਨਹੀਂ ਤੁਰੇ ਫਿਰਦੇ, ਉਹ ਉਹ ਕਹਿੰਦੇ ਆ ਅਸੀਂ ਭਗਤ ਤੇ ਰੱਬ ਦੇ ਨੇ ਉਹ, ਭਗਤ ਕਹਿਣ 'ਚ ਹਰਜ ਨਹੀਂ, ਸਰੀਰ ਭਗਤ ਹੋ ਸਕਦਾ, ਪਰ ਤੁਸੀਂ ਮੰਨਦੇ ਹੋ ਵੀ ਸ਼ਬਦ ਗੁਰੂ ਹੈ।
ਹੂੰ। ਹੂੰ ਹੂੰ ਹਾਂਜੀ ਬਿਲਕੁਲ। ਹਾਂ। ਜੀ ਬਿਲਕੁਲ। ਹੂੰ।
ਇਸੇ ਕਰਕੇ ਬਾਬੇ ਗੁਰੂ ਰਵਿਦਾਸ ਜੀ ਕਬੀਰ ਸਾਹਿਬ ਨੂੰ ਗੁਰੂ ਮਹਾਰਾਜ ਬਾਣੀ ਨੂੰ ਗੁਰੂ ਤਾਂ ਕਿਹਾ, ਕਿਉਂਕਿ ਗੁਰੂ ਸ਼ਬਦ ਹੈ, ਗੁਰੂ ਸ਼ਬਦ ਤਾਂ ਇੱਕ ਹੈ ਜੀ, ਸਰੀਰ ਦਾ ਨਾਂ ਹੋ ਸਕਦਾ ਭਗਤ, ਸੰਤ, ਸਾਧੂ, ਪਰ ਉਹ ਗੱਲ ਇਹ ਨਹੀਂ ਜਿਹੜੀ ਈਰਖਾ ਨਾਲ ਗੱਲ ਕਰਨੀ ਨਾ ਵੀ ਭਗਤ।
ਬਿਲਕੁਲ ਜੀ। ਬਿਲਕੁਲ ਜੀ। ਜੀ। ਹੂੰ।
ਤੁਸੀਂ ਕਦੇ ਸੋਚੋ ਕਬੀਰ ਸਾਹਿਬ ਜੀ, ਰਵਿਦਾਸ ਜੀ, ਨਾਮਦੇਵ, ਸਧਨਾ ਜੀ, ਇਹਨਾਂ ਨੂੰ ਧੰਨਾ ਜੀ ਨੂੰ ਗਰੀਬ ਪਰਿਵਾਰਾਂ 'ਚ ਦੱਸਿਆ ਵੀ ਗਰੀਬ ਸੀਗੇ ਵਿਚਾਰੇ।
ਜੀ।
ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ, ਜਿਨ੍ਹਾਂ ਦੀ ਬਾਣੀ ਆ ਸਾਰਿਆਂ ਨੂੰ, ਚਾਹੇ ਕੋਈ ਅਵਤਾਰੀ ਪੁਰਸ਼ ਆ ਚਾਹੇ ਗੁਰੂ ਪੀਰ ਆ, ਸਭ ਨੂੰ ਪੂਰਾ ਇੱਕੋ ਹੀ ਪੂਰਨ ਗਿਆਨ ਆਉਂਦਾ ਜੀ, ਕਮੀ ਕੋਈ ਨਹੀਂ।
ਹੂੰ। ਹੂੰ। ਜੀ।
ਤੇ ਗਿਆਨ ਤੇ ਗੁਰੂ ਆ, ਸਰੀਰ ਥੋੜ੍ਹੀ ਹੈ ਜੀ।
ਬਿਲਕੁਲ।
ਤੇ ਜਿਹੜੇ ਵਿਵਾਦ ਖੜਾ ਕਰਦੇ ਵੀ ਭਗਤ ਨਹੀਂ ਕਹਿਣਾ, ਜੇ ਨਹੀਂ ਕਹਿਣਾ, ਕੋਈ ਗੱਲ ਨਹੀਂ, ਕਿਉਂਕਿ ਗੁਰੂ ਸਾਹਿਬ ਨੇ ਵਰਤਿਆ ਸ਼ਬਦ ਭਗਤ ਦਾ ਮਤਲਬ ਪਾਗਤ, ਗਿਆਨ ਤੇ ਤਿਆਗ, ਜਿਹੜੇ ਪ੍ਰਮਾਤਮਾ ਨੂੰ ਪਾ ਲਿਆ, ਕੋਈ ਦਿੱਕਤ ਨਹੀਂ, ਲੜਨਾ ਨਹੀਂ ਹੈ, ਇਕੱਠੇ ਰਹਿਣਾ।
ਜੀ ਬਿਲਕੁਲ। ਜੀ। ਜੀ। ਜੀ।
ਪਰ ਗੱਲ ਇਹ ਨਹੀਂ ਕਾ ਵੀ ਜਦੋਂ ਭਗਤ ਕਹਿੰਦੇ ਕਿਹੜੇ ਤਰੀਕੇ ਨਾਲ ਕਹਿੰਦੇ ਆਪਾਂ, ਈਰਖਾ ਬਸ ਕਹਿ ਰਹੇ ਹਾਂ ਜੇ ਅਸੀਂ ਉਸ ਤਰੀਕੇ ਨਾਲ ਕਹਿ ਰਹੇ ਹਾਂ।
ਜੀ।
ਹੁਣ ਜੇ ਮੀਰਾ ਦੀ ਗੱਲ ਕਰੀਏ, ਮੀਰਾ ਨੂੰ ਕਹੋਗੇ ਭਗਤ ਜੀ ਨੂੰ ਮਿਲੋਗੇ, ਕਿਉਂਕਿ ਮੇਰੇ ਭਗਤ ਥੋੜ੍ਹੀ ਮੋਹਿ ਗੁਰੂ ਮਿਲੇ ਔਰ ਰਵਿਦਾਸ, ਮੇਰੇ ਤਾਂ ਗੁਰੂ ਨੇ ਉਹ।
ਜੀ।
ਜਿਹੜਾ ਚੇਲਾ ਹੁੰਦਾ ਉਹਦੇ ਲਈ ਤਾਂ ਗੁਰੂ ਹੁੰਦਾ, ਠੀਕ ਹੈ ਕਿ ਨਹੀਂ?
ਜੀ ਬਿਲਕੁਲ। ਹੂੰ। ਹੂੰ।
ਕਿਉਂਕਿ ਗੁਰੂ ਨਾਨਕ ਸਾਹਿਬ ਜੀ ਵੀ ਰਹੇ ਨੇ, ਮਿਲੇ ਨੇ, ਕਬੀਰ ਸਾਹਿਬ ਮਹਾਰਾਜ ਨੂੰ ਮਿਲੇ ਨੇ, ਰਵਿਦਾਸ ਮਹਾਰਾਜ ਨੂੰ ਮਿਲੇ ਨੇ।
ਹੂੰ।
ਸੋ ਮਤਲਬ ਇਹ ਨਹੀਂ ਗੱਲ ਹੁੰਦੀ, ਜਦੋਂ ਈਰਖਾ ਹੋ ਗਈ ਤਾਂ ਚੰਗੇ ਭਲੇ ਬੰਦੇ ਨੂੰ ਆਪਾਂ ਥੱਲੇ ਲਾਉਣ ਨੂੰ ਫਿਰਦੇ ਹਾਂ।
ਜੀ ਬਿਲਕੁਲ।
ਤੇ ਅੱਜ ਤੁਸੀਂ ਇਹ ਦੱਸੋ ਕਿੰਨਾ ਕੁ ਪ੍ਰਚਾਰ ਹੁੰਦਾ ਨਾ ਗੁਰੂ ਮਹਾਂਪੁਰਖਾਂ ਦਾ, ਜਿਨ੍ਹਾਂ ਨੇ ਕ੍ਰਾਂਤੀ ਲਿਆਉਂਦੀ, ਜਿਨ੍ਹਾਂ ਨੇ ਝੂਠੇ ਸਿਸਟਮ ਨੂੰ ਖਤਮ ਕੀਤਾ, ਕਿੰਨਾ ਕੁ ਉਹਨਾਂ ਦਾ ਪ੍ਰਚਾਰ ਹੁੰਦਾ।
ਜੀ ਬਿਲਕੁਲ। ਜੀ। ਜੀ। ਜੀ।
ਆਪਣੇ ਲੜਾਈਆਂ ਝਗੜਿਆਂ 'ਚ ਪਏ ਨੇ, ਪੈਸੇ ਇਕੱਠੇ ਕਰਨ ਦੇ ਲੱਗੇ ਸਾਰੇ। ਜੇ ਅਸਲੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਕਰੀਏ, ਗੁਰੂ ਗ੍ਰੰਥ ਸਾਹਿਬ ਟੋਟਲੀ ਕੱਲੇ ਕੱਲੇ ਗੁਰਸਿੱਖ ਜਾਂ ਸੰਤ ਨੂੰ ਗੁਰੂ ਨਹੀਂ ਕਿਹਾ।
ਜੀ। ਜੀ।
ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ।
ਗੁਰੂ ਹੈ ਬਾਣੀ।
ਬਾਣੀ ਅਨੁਸਾਰ ਉਹ ਗੁਰੂ ਮਹਾਂਪੁਰਖ ਨੇ, ਸਰੀਰ ਦਾ ਨਾ ਭਗਤ ਹੋ ਸਕਦਾ।
ਜੀ।
ਗੱਲ ਮੈਂ ਬੇਨਤੀ ਫੇਰ ਕਰੂੰਗਾ, ਸੂਰਦਾਸ ਮਹਾਰਾਜ ਦੀ ਬਾਣੀ ਆ, ਬਾਬੇ ਨਾਮਦੇਵ ਜੀ ਮਹਾਰਾਜ ਦੀ ਬਾਣੀ ਆ, ਗੱਲ ਇਹ ਨਹੀਂ ਬਾਬੇ ਕਬੀਰ ਰਵਿਦਾਸ ਮਹਾਰਾਜ ਜੀ ਦੀ ਬਾਣੀ ਆ, ਗੱਲ ਈਰਖਾ ਦੀ ਆ।
ਜੀ।
ਜਦ ਈਰਖਾ ਵਸ ਹੋ ਕੇ ਤੁਸੀਂ ਕਹੋਗੇ ਵੀ ਆ ਭਗਤ ਆ ਫਲਾਣਾ, ਉੱਥੇ ਪੰਗੇ ਪੈਂਦੇ ਆ, ਤਾਂ ਦੂਜੇ ਦਾ ਵੀ ਮਨ ਠਣਕਦਾ, ਤੁਹਾਡੇ 'ਚ ਵੀ ਰੱਬ ਵਰਦਾ, ਮੇਰੇ 'ਚ ਵੀ ਵਰਦਾ।
ਜੀ।
ਜਦੋਂ ਕਿਸੇ ਨੂੰ ਈਰਖਾ ਨਾਲ ਬੁਲਾਓਗੇ ਤਾਂ ਉਹਦਾ ਵੀ ਮਨ ਸੜੂਗਾ, ਜਦੋਂ ਪਿਆਰ ਨਾਲ ਗੱਲ ਕਰੋਗੇ ਉਹ ਵੀ ਪ੍ਰਵਾਨ ਕਰੂਗਾ।
ਜੀ। ਜੀ। ਠੀਕ ਹੈ। ਅ, ਅ, ਬਾਬਾ ਜੀ ਕਿਵੇਂ ਵੇਖਦੇ ਹੋ ਜਿਨ੍ਹਾਂ ਵਹਿਮਾਂ ਭਰਮਾਂ ਨੂੰ ਅ, ਛੱਡਣ ਦੀ ਗੱਲ ਕਹੀ ਸੀ ਗੁਰੂ ਸਾਹਿਬਾਂ ਨੇ ਕਹੀ ਸੀ, ਤੇ ਬਾਣੀ ਰੋਜ਼ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਆਪਾਂ ਪੜ੍ਹਦੇ ਹਾਂ, ਅ, ਹੁਕਮਨਾਮਾ ਸਾਹਿਬ ਸੁਣਦੇ ਹਾਂ, ਪਰ ਫੇਰ ਅਸੀਂ ਉਹਦੇ ਵਿੱਚ ਗੁਲਤਾਨ ਹੈ, ਜਾਂ ਇਹ ਕਹਿ ਸਕਦੇ ਹਾਂ ਕਿ ਜੋ ਤੁਧ ਭਾਵੈ ਸਾਈ ਭਲੀ ਕਾਰ ਜੀ, ਜਾਂ ਇਹ ਕਹਿ ਸਕਦੇ ਹਾਂ ਕਿ ਇਹ ਆਪਣੀ ਮੱਤ ਦੇ ਅਨੁਸਾਰ ਹੈ ਜੀ।
ਈਰਖਾ ਦਾ ਕਾਰਨ ਹੈ। ਹਾਂ ਜੀ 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 ਜੀ। ਜਿਹੜੀ ਦੇਖੋ ਉਹ ਅਵਸਥਾ ਹੁੰਦੀ ਹੈ ਜੀ।
ਹੂੰ।
ਹੁਣ ਜਾਣਾ ਖਣਾ ਕਹਿੰਦਾ ਉਹਦੇ ਹੁਕਮ 'ਚ ਹੈ, ਜਦੋਂ ਦੁੱਖ ਆਉਂਦਾ ਜਦ ਹੁਕਮ 'ਚ ਨਹੀਂ ਆਉਂਦਾ, ਸੁੱਖ ਆਉਂਦਾ ਹੁਕਮ 'ਚ ਆਉਂਦਾ।
ਹੂੰ। ਹੂੰ।
ਜਦ ਉਹਦੀ ਬੰਦੇ ਦੀ ਅਵਸਥਾ ਬਣ ਜੇ, ਗਿਆਨ ਨੇ ਕਾਰਨ ਕਰਮ ਅਭਿਆਸ, ਗਿਆਨ ਅਭਿਆਸ ਤੇ ਕਰਮ ਨਾਸ, ਬਾਬੇ ਰਵਿਦਾਸ ਮਹਾਰਾਜ ਜੀ ਕਹਿੰਦੇ ਗਿਆਨ ਕਰਨਾ ਪੈਂਦਾ, ਅਭਿਆਸ ਕਰਨਾ ਪੈਂਦਾ ਗਿਆਨ ਲੈਣ ਵਾਸਤੇ।
ਹੂੰ। ਜੀ।
ਜਦੋਂ ਗਿਆਨ ਹੋ ਜਾਂਦਾ ਨਾ, ਕਰਮ ਦਾ ਨਾਸ ਹੋ ਜਾਂਦਾ। ਤੇ ਇੱਥੇ ਕਰਮ ਦਾ ਨਾਸ ਵੀ ਨਹੀਂ ਹੁੰਦਾ, ਗਿਆਨ ਵੀ ਨਹੀਂ ਹੁੰਦਾ, ਉਹ ਅੱਧ ਵਿਚਾਲੇ ਦੁੱਖਦਾਇਕ ਚੀਜ਼ ਹੈ।
ਹੂੰ। ਜੀ।
ਹਾਂਜੀ, ਤੋਂ ਦੂਸਰੀ ਗੱਲ ਹੈ, ਜਦੋਂ ਬੰਦਾ ਅੰਦਰੋਂ ਸਹੀ ਹੋ ਜਾਏਗਾ ਨਾ ਵੀ ਮੈਂ ਦੁਨੀਆ ਤੋਂ ਜਾਣਾ ਲੈਣਾ ਕੁਛ ਨਹੀਂ, ਤੇ ਜਦੋਂ ਕਿਸੇ ਦੇ ਪ੍ਰਤੀ ਈਰਖਾ ਦਵੈਸ਼ ਖਤਮ ਹੋ ਜਾਏਗੀ, ਉਹਦਾ ਆਪ ਔਰ ਕਰਮ ਹੀ ਆਪੋ ਆਪਣੀ ਜੀ।
ਜੀ। ਜੀ।
ਤੁਹਾਡੇ ਅੰਦਰ ਰੱਬ ਇੱਕੋ ਹੀ ਆ, ਪਰ ਤੁਹਾਡੇ ਕਰਮ ਆਪਣੇ ਆਪਣੇ ਨੇ।
ਜੀ।
ਕਰਮ ਹੀ ਧਰਮ ਹੈ, ਅਗਰ ਅਸੀਂ ਇਮਾਨਦਾਰੀ ਨਾਲ ਕਰਾਂਗੇ। ਕੋਈ ਵੀ ਕੰਮ ਕਰ ਲਓ, ਜੇ ਮੈਂ ਹੁਣ ਕੀਰਤਨ ਵੀ ਕਰਦਾ, ਕਥਾ ਵੀ ਕਰਦਾ ਤੇ ਲੋਕਾਂ ਠੱਗੀਆਂ ਠੋਰੇ ਵੀ ਲਾਉਂਦਾ, ਝੂਠ ਵੀ ਬੋਲਦਾ, ਤੇ ਫਿਰ ਮੈਂ ਕਾਹਦਾ ਪ੍ਰਚਾਰਕ ਹੋਇਆ?
ਜੀ।
ਤੇ ਜੇ ਮੈਂ ਚੰਗੇ ਪਾਸੇ ਜੁੜੂੰਗਾ ਵੀ, ਭਲਾ ਵੀ ਕਰੂੰਗਾ, ਮੇਰੇ ਅੰਦਰ ਆਪਣਾ ਮਨ ਠੀਕ ਹੈ, ਕਿਸੇ ਲਈ ਈਰਖਾ ਨਹੀਂ, ਤੇ ਮੈਨੂੰ ਮੈਂ ਪ੍ਰਵਾਨ ਆ ਜੀ। ਆਮ ਗ੍ਰਸਤੀ ਬੰਦੇ ਪ੍ਰਵਾਨ ਨੇ ਜਿਹਨਾਂ ਦੇ ਅੰਦਰ ਈਰਖਾ ਨਹੀਂ।
ਈਰਖਾ, ਮੇਰੀ ਬੇਨਤੀ ਸੁਣਿਓ, ਆਪਾਂ ਕਹਿੰਦੇ ਸਾਰਾ ਕੁਝ ਹੁਕਮ ਚ ਆ, ਠੀਕ ਹੈ ਜੀ, ਪਰ ਉਹਨੂੰ ਸਮਝਣ ਨਾਨਕ ਹੁਕਮ ਜੇ ਬੁੱਝੈ ਤਾਂ ਹਉ ਮੈਂ ਕਹੇ ਨਾ ਕੋਈ, ਬੁੱਝਣਾ ਪੈਣਾ ਤੇ ਬੁਝਾਉਣਗੇ ਗੁਰੂ ਸਾਹਿਬ। ਤੁਸੀਂ ਯਕੀਨ ਮੰਨਿਓ ਵੀ ਮੈਂ ਬਹੁਤ ਅੰਦਰ ਨਹੀਂ ਕੋਈ ਡੁੱਬਦਾ, ਅੰਦਰ ਡੁੱਬੋ, ਦੂਜਿਆਂ ਨੂੰ ਸਮਝਾਉਣ ਨੂੰ ਲੱਗਿਆ ਸਾਰੇ, ਜਦ ਤੱਕ ਅੰਦਰ ਨਹੀਂ ਨਾ ਡੁੱਬਦੇ ਉਹਨੂੰ ਗੁਰਮੁਖ ਕਹਿੰਦੇ, ਜਿਹੜਾ ਬਾਹਰ ਡੁੱਬਦਾ ਉਹਨੂੰ ਮਨਮੁਖ ਕਹਿੰਦੇ ਨੇ। ਜਦੋਂ ਅੰਦਰ ਡੁੱਬਾਂਗੇ ਸਾਡੇ ਲਈ ਤੇਰ ਮੇਰ ਵੱਡਾ ਛੋਟਾ ਕੋਈ ਨਹੀਂ ਹੋਏਗਾ। ਤੇ ਜਿਹੜੇ ਦੂਜੇ ਲਾਹੇ ਲੈਂਦੇ ਨੇ ਈਰਖਾ ਵਸ ਹੋ ਕੇ ਲੈਂਦੇ ਨੇ, ਤੇ ਈਰਖਾ ਖਤਮ ਕਿੱਥੋਂ ਹੋਊਗੀ? ਜਿੱਦੇ ਈਰਖਾ ਖਤਮ ਹੋ ਗਈ ਉਸ ਬੰਦੇ ਦਾ ਅਸਰ ਹੋਊਗਾ ਤੁਹਾਡੇ ਤੇ ਗੱਲ ਦਾ। ਤੇ ਉਹ ਚ ਆਪ ਜੀ ਚ ਆਪੇ ਨਿਮਰਤਾ ਨਹੀਂ, ਪ੍ਰਚਾਰਕ ਚ ਗਰੀਬ ਦੇ ਕਿਤੇ ਜਾ ਕੇ ਰਾਜੀ ਨਹੀਂ, ਗੁਰੂ ਸਾਹਿਬ ਦੀ ਹਜ਼ੂਰੀ ਚ ਵੱਡੇ ਵੱਡੇ ਆਪ ਹੀ ਰੱਬ ਬਣ ਕੇ ਬੈਠੇ ਵੀ ਅਸੀਂ ਆ, ਉਹ ਕਿੱਥੇ ਪਰ ਖਸਮਿਆਂ ਕਰੇ ਬਰਾਬਰੀ ਫਿਰ ਗੈਰ ਅੰਦਰ ਪਾਈ ਆ। ਸੇਵਾ ਕਰੋ, ਭਗਤੀ ਕਰੋ, ਹੌਲੀ ਹੌਲੀ ਸੇਵਾ ਕਰਦੇ ਆ, ਜਦੋਂ ਨਿਮਰਤਾ ਆਏਗੀ, ਆਪਣੇ ਆਪ ਗਿਆਨ ਹੋਊਗਾ, ਫਿਰ ਉਹ ਸਮਝੂਗਾ ਵੀ ਮੈਂ ਉਹਦੇ ਹੁਕਮ 'ਚ ਹੀ ਆ। ਜੇ ਗਾਲ ਕੱਢਤੀ ਤਾਂ ਵੀ ਸੱਤ ਵਚਨ, ਮਾੜਾ ਬੋਲਤਾ ਤਾਂ ਵੀ ਸੱਤ ਵਚਨ, ਕੋਈ ਧੋਖਾ ਕਰ ਗਿਆ ਤਾਂ ਵੀ ਸੱਤ ਵਚਨ, ਜੇ ਅਸੀਂ ਕਿਸੇ ਦਾ ਭਲਾ ਕਰਤਾ ਤਾਂ ਵੀ ਸੱਤ ਵਚਨ। ਇਹ ਅਵਸਥਾ ਹੁੰਦੀ ਆ। ਉਹੀ ਬਿਨਾਂ ਮਤਲਬ ਆਪਾਂ ਮਹਾਰਾਜ ਕਹਿੰਦੇ ਜੇ ਕੋ ਕਹੇ ਪਿੱਛੇ ਪਛਤਾਏ, ਕੱਚੀ ਗੱਲ ਕਹਿਣੀ ਤਾਂ ਖਰਾਬ ਹੈ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੇ ਤੁਸੀਂ ਵੇਖਿਆ ਕਿ ਅੱਜ ਜਿਹੜਾ ਆ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਵਿਖੇ ਪੁੱਜੇ ਸੀ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਬਾਬਾ ਅਜੀਤ ਸਿੰਘ ਜੀ ਦਾ ਜਿਹੜਾ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ ਤੇ ਸੰਗਤਾਂ ਵੀ ਜਿਹੜੀਆਂ ਨੇ ਉਹ ਹੁਮ ਹੁਮਾ ਕੇ ਇੱਥੇ ਪੁੱਜਣਗੀਆਂ ਅਤੇ ਗੁਰੂ ਘਰ ਦਾ ਆਸ਼ੀਰਵਾਦ ਪ੍ਰਾਪਤ ਕਰਨਗੀਆਂ। ਤੇ ਇੱਕ ਗੱਲ ਜਿਹੜੀ ਆ ਉਹ ਖਾਸ ਰਹਿਣ ਵਾਲੀ ਹੈ, ਇਹ ਗੱਲ ਹੈ ਕਿ ਜਿਸ ਚੀਜ਼ ਦੀ ਸਾਨੂੰ ਕਦਰ ਹੁੰਦੀ ਹੈ ਤੇ ਪਰਮਾਤਮਾ ਵੀ ਉਸ ਹੀ ਚੀਜ਼ ਦੀ ਕਦਰ ਕਰਦਾ ਹੈ। ਤਾਂ ਸਾਨੂੰ ਜਿਹੜੇ ਲੋਕ ਭਲਾਈ ਕਾਰਜਾਂ ਦੇ ਵਿੱਚ ਹਿੱਸਾ ਲੈਣਾ ਚਾਹੀਦਾ, ਸਾਨੂੰ ਸਵੇਰੇ ਉੱਠ ਕੇ ਨਿਤਨੇਮ ਕਰਨਾ ਚਾਹੀਦਾ ਹੈ, ਗੁਰਬਾਣੀ ਪੜ੍ਹਨੀ ਚਾਹੀਦੀ ਹੈ, ਸਭ ਦਾ ਚੰਗਾ ਸੋਚਣਾ ਚਾਹੀਦਾ। ਤੇ ਸਾਫ਼ ਸੁਥਰੇ ਸ਼ਬਦਾਂ ਦੇ ਵਿੱਚ ਜੇਕਰ ਮੈਂ ਕਹਾਂ ਤਾਂ ਸਾਨੂੰ ਇੰਟੈਲੀਜੈਂਟ ਬਣਨਾ ਸੁਣਨਾ ਪਸੰਦ ਹੈ, ਇੱਕ ਗੁਰੂ ਦਾ ਸਿੱਖ ਨਿਯਮ ਦੇ ਵਿੱਚ ਰਹਿ ਕੇ ਰਹਿਣਾ ਜਿਹੜਾ ਆ, ਜਾਂ ਇੱਕ ਬਾਬਾ ਜੀ ਜਾਂ ਗੁਰਸਿੱਖ ਬੱਚਾ ਬੀਬਾ ਬੱਚਾ ਕਹਾਉਣਾ ਥੋੜ੍ਹਾ ਜਿਹਾ ਔਖਾ ਲੱਗਦਾ। ਤਾਂ ਇਹ ਗੱਲਾਂ ਦੇ ਉੱਤੇ ਗੌਰ ਕਰੀਏ। ਤਾਂ ਇੱਕ ਨਵੇਂ ਕਨਸੈਪਟ ਦੇ ਨਾਲ ਮੈਂ ਫਿਰ ਜੁੜਾਂਗਾ, ਉਦੋਂ ਤੱਕ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।